ਬੋਲਾਂ ਰਾਹੀਂ ਨੇ ਰਿਸ਼ਤੇ ਜੁੜਦੇ, ਬੋਲਾਂ ਰਾਹੀਂ ਨੇ ਰਿਸ਼ਤੇ ਜੁੜਦੇ, ਤੇ ਸਮਝ ਬਚਾਉਂਦੀ ਰਿਸ਼ਤੇ, ਤੇ ਸਮਝ ਬਚਾਉਂਦੀ ਰਿਸ਼ਤੇ। ਤੀਰ ਬੋਲਾਂ ਦੇ ਜੰਗ ਕਰਵਾਉਂਦੇ, ਤੀਰ ਬੋਲਾਂ ਦੇ ਜੰਗ ਕਰਵਾਉਂਦੇ, ਤੇ ਵਿਅੰਗ ਤੁੜਵਾਉਂਦੇ ਰਿਸ਼ਤੇ, ਤੇ ਵਿਅੰਗ ਤੁੜਵਾਉਂਦੇ ਰਿਸ਼ਤੇ। ਬੋਲਾਂ ਰਾਹੀਂ ਨੇ ਰਿਸ਼ਤੇ ਜੁੜਦੇ, ਤੇ ਸਮਝ ਬਚਾਉਂਦੀ ਰਿਸ਼ਤੇ, ਤੇ ਸਮਝ ਬਚਾਉਂਦੀ ਰਿਸ਼ਤੇ। ਪੈਸੇ ਬੰਦੇ ਦੀ ਪਰਖ ਕਰਵਾਉਂਦੇ, ਪੈਸੇ ਬੰਦੇ ਦੀ ਪਰਖ ਕਰਵਾਉਂਦੇ, ਕੌਣ ਨੇੜੇ ਤੇ ਕੌਣ ਦੂਰ ਦੇ ਰਿਸ਼ਤੇ, ਕੌਣ ਨੇੜੇ ਤੇ ਕੌਣ ਦੂਰ ਦੇ ਰਿਸ਼ਤੇ। ਤੀਰ ਬੋਲਾਂ ਦੇ ਜੰਗ ਕਰਵਾਉਂਦੇ, ਤੇ ਵਿਅੰਗ ਤੁੜਵਾਉਂਦੇ ਰਿਸ਼ਤੇ, ਤੇ ਵਿਅੰਗ ਤੁੜਵਾਉਂਦੇ ਰਿਸ਼ਤੇ। ਅੱਖਾਂ ਬੰਦੇ ਦੀ ਨੀਅਤ ਦੱਸਣ, ਅੱਖਾਂ ਬੰਦੇ ਦੀ ਨੀਅਤ ਦੱਸਣ, ਕਈ ਚੋਰ ਤੇ ਕਈ ਦਿਸਣ ਫਰਿਸ਼ਤੇ, ਕਈ ਚੋਰ ਤੇ ਕਈ ਦਿਸਣ ਫਰਿਸ਼ਤੇ। ਪੈਸੇ ਬੰਦੇ ਦੀ ਪਰਖ ਕਰਾਉਂਦੇ, ਕੌਣ ਨੇੜੇ ਤੇ ਕੌਣ ਦੂਰ ਦੇ ਰਿਸ਼ਤੇ, ਕੌਣ ਨੇੜੇ ਤੇ ਕੌਣ ਦੂਰ ਦੇ ਰਿਸ਼ਤੇ। ਜ਼ਮੀਰ ਹੈ ਜਿਸ ਦੀ ਪਾਕ ਪਵਿੱਤਰ, ਜ਼ਮੀਰ ਹੈ ਜਿਸ ਦੀ ਪਾਕ ਪਵਿੱਤਰ, ਅਮਰ ਉੱਥੇ ਹੀ ਨਿਭਦੇ ਨੇ ਰਿਸ਼ਤੇ, ਅਮਰ ਉੱਥੇ ਹੀ ਨਿਭਦੇ ਨੇ ਰਿਸ਼ਤੇ। ਅੱਖਾਂ ਬੰਦੇ ਦੀ ਨੀਅਤ ਦੱਸਣ, ਅੱਖਾਂ ਬੰਦੇ ਦੀ ਨੀਅਤ ਦੱਸਣ, ਕਈ ਚੋਰ ਕਈ ਦਿਸਣ ਫਰਿਸ਼ਤੇ, ਕਈ ਚੋਰ ਕਈ ਦਿਸਣ ਫਰਿਸ਼ਤੇ। ਬੋਲਾਂ ਰਾਹੀਂ ਨੇ ਰਿਸ਼ਤੇ ਜੁੜਦੇ, ਤੇ ਸਮਝ ਬਚਾਉਂਦੀ ਰਿਸ਼ਤੇ, ਤੇ ਸਮਝ ਬਚਾਉਂਦੀ ਰਿਸ਼ਤੇ, ਤੇ ਸਮਝ ਬਚਾਉਂਦੀ ਰਿਸ਼ਤੇ।